ਕਰਨ ਕਾਰਣ ਪ੍ਰਭ ਹਾਰਾ, ਕਾਰਨ ਕਾਰਣ ਪ੍ਰਭ ਹਾਰਾ, ਪ੍ਰਭ ਹਾਰਾ ਜੀ ਬਾਬੁਲ ਮੇਰਾ। ਵੱਡ ਸਮਰੱਥਾ ਬਾਬੁਲ ਮੇਰਾ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਸਾ ਧਰਤੀ ਭਈ ਹਰਿਆਵਣੀ, ਜਿੱਥੇ ਮੇਰਾ ਸਤਿਗੁਰ ਬੈਠਾਇਆ, ਸੇ ਜੰਤ ਭਏ ਹਰਿਆ। ਜਿਨੀ ਮੇਰਾ ਸਤਿਗੁਰ ਦੇਖਿਆ, ਜਿਨੀ ਮੇਰਾ ਸਤਿਗੁਰ। ਹਰ ਚਰਨ ਕਮਲ ਦੀ ਸਤਿਗੁਰ ਦਿੱਤੀ ਬਲਰਾਮ ਜੀਓ, ਬਲਰਾਮ ਜੀਓ, ਬਲਰਾਮ ਮੇਰਾ। ਵੱਡ ਸਮਰੱਥਾ ਜੀ ਬਾਬ ਬਾਬੁਲ ਮੇਰਾ। ਕਰਨ ਕਾਰਣ ਪ੍ਰਭ ਹਾਰਾ, ਕਰਨ ਕਾਰਣ ਪ੍ਰਭ ਹਾਰਾ।
ਹਾਂਜੀ, ਆਪਣਾ ਨਾਮ ਦੱਸ ਦਿਓ, ਜਿਹੜਾ ਅੱਜ ਲੰਗਰ ਲਗਾਇਆ ਗਿਆ।
ਮੇਰਾ ਨਾਮ ਜੀ ਪ੍ਰਦੀਪ ਕੁਮਾਰ ਹੈ ਔਰ ਅੱਜ ਅਸੀਂ ਪੰਜਾਬ ਰੋਡਵੇਜ਼ ਦੀ ਵਰਕਸ਼ਾਪ ਦੇ ਵਿੱਚ ਸਾਰੇ ਸਮੂਹ ਕਰਮਚਾਰੀ, ਸਾਰੀ ਜਥੇਬੰਦੀਆਂ ਦੇ ਔਰ ਦਫ਼ਤਰੀ ਸਟਾਫ ਸਾਰਿਆਂ ਨੇ ਇਕੱਠੇ ਹੋ ਕੇ ਸਾਲਾਨਾ ਜਿਹੜਾ ਅਸੀਂ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਈਦਾ ਹੈ ਤੇ ਉਹ ਉਹਦਾ ਅੱਜ ਭੋਗ ਪਾਏ ਗਏ ਨੇ ਜੀ, ਤੇ ਸਮੂਹ ਸੰਗਤਾਂ ਨੇ ਆ ਕੇ ਤੇ ਇੱਥੇ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੇ ਲਈ ਜਿਹੜਾ ਇਹ ਅਖੰਡ ਪਾਠ ਸਾਹਿਬ ਕਰਵਾਇਆ ਜਾਂਦਾ ਜੀ।
ਪਹਿਲਾਂ ਤਾਂ ਆਪ ਦੇ ਚੈਨਲ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਏ। ਮੈਂ ਜੀ ਪਰਮਜੀਤ ਸਿੰਘ ਕੁਹਾੜ, ਪ੍ਰਧਾਨ ਡਿਪੂ ਦਾ। ਇਹ ਜੋ ਅੱਜ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਆ, ਇਹ ਸਰਬੱਤ ਦੇ ਭਲੇ ਲਈ ਹਰ ਸਾਲ ਜਿਹੜਾ ਵਾ ਇਹ ਮਨਾਏ ਜਾਂਦੇ ਡਿਪੂ ਦੇ ਵਿੱਚ। ਜਦੋਂ ਦਾ ਇਹ ਡਿਪੂ ਬਣਿਆ ਉਦੋਂ ਤੇ ਨਿਰੰਤਰ ਚੱਲਦੀ ਆਈ ਇਹ ਸੇਵਾ, ਤੇ ਸਾਡੇ ਜਿਹੜੇ ਉਹ ਇਹ ਕਰਮਚਾਰੀ ਉਹ ਇਹੋ ਹੀ ਸੇਵਾ ਕਰਦੇ ਨੇ ਤੇ ਲੰਗਰ ਪਾਣੀ ਜਿਹੜਾ ਵਾ ਉਹ ਟੁੱਟ ਵਰਤੇਗਾ ਤੇ ਮਹਾਰਾਜ ਦੀ ਕਿਰਪਾ ਵਾ। ਅਰਦਾਸ ਬੇਨਤੀ ਕਰਦੇ ਆ ਵੀ ਸਰਬੱਤ ਦੇ ਭਲੇ ਵਾਸਤੇ ਸਾਡੇ ਜਿਹੜੇ ਰੂਟ ਤੇ ਚੱਲਦੇ ਜਾਂ ਸਾਡੇ ਦਫ਼ਤਰ ਦੇ ਅੰਦਰ ਜਿੰਨੇ ਵੀ ਕਰਮਚਾਰੀ ਆ, ਉਹਨਾਂ ਦੀ ਸੁੱਖ ਸ਼ਾਂਤੀ ਵਾਸਤੇ ਅਰਦਾਸ ਕਰਾਈ ਦੀ ਹੈ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਇਹ ਜੀ ਜਦੋਂ ਦਾ ਡਿਪੂ ਬਣਿਆ, ਜੋ ਬਣਿਆ, ਇਸੇ ਤਰ੍ਹਾਂ ਹੀ ਨਿਰੰਤਰ ਇਹ ਹਰ ਸਾਲ ਦੀ ਮਤਲਬ ਇਹ ਅਖੰਡ ਪਾਠ ਸਾਹਿਬ ਕਰਾਉਂਦੇ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ।